ਸੰਗਰੂਰ ਵਿੱਚ ਐਮਐਲਐਨ ਨਰਿੰਦਰ ਕੌਰ ਭਰਾਜ ਵੱਲੋਂ ਪੰਜ ਨਵੇਂ ਟਾਟਾ ਏਸ ਗੱਡੀਆਂ ਜੋ ਕਿ ਸੰਗਰੂਰ ਸ਼ਹਿਰ ਵਿੱਚ ਕੂੜਾ ਇਕੱਠਾ ਕਰਨਗੀਆਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਹੈ। ਇਸ ਮੌਕੇ ਐਮਐਲਐਨ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਕੁੱਲ 15 ਗੱਡੀਆਂ ਟਾਟਾ ਕੰਪਨੀ ਦੀਆਂ ਸ਼ਹਿਰ ਵਿੱਚ ਕੂੜਾ ਇਕੱਤਰ ਕਰਨਗੀਆਂ ਅਤੇ ਇਨ੍ਹਾਂ ਤੇ ਨਵੇਂ ਡਰਾਈਵਰ ਅਤੇ ਨਵੇਂ ਸਫਾਈ ਕਰਮਚਾਰੀਆਂ ਦੀ ਭਰਤੀ ਵੀ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਦੇ ਹੱਲ ਲਈ ਵੱਡੇ ਪੱਧਰ ਤੇ ਯਤਨ ਕੀਤੇ ਜਾ ਰਹੇ ਹਨ ਅਤੇ ਟੋਟਲ 35 ਲੱਖ ਰੁਪਏ ਦੀ ਲਾਗਤ ਨਾਲ ਇਹ 15 ਗੱਡੀਆਂ ਸ਼ਹਿਰ ਵਿੱਚ ਤਾਇਨਾਤ ਕੀਤੀਆਂ ਗਈਆਂ ਹਨ ਜੋ ਕਿ ਵੱਖ-ਵੱਖ ਪਾਣਾ ਵਿੱਚ ਕੂੜਾ ਇਕੱਤਰ ਕਰਨਗੀਆਂ ਸ਼ਹਿਰ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਦੇ ਲਈ ਐਮਐਲਏ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਕਈ ਵੱਡੇ ਪ੍ਰੋਜੈਕਟ ਸ਼ਹਿਰ ਵਿੱਚ ਲਿਆਂਦੇ ਜਾ ਰਹੇ ਹਨ ਅਤੇ ਨਾਲ ਹੀ ਜੋ ਵਾਟਰ ਵਰਕਸ ਲੱਗੇ ਹੋਏ ਹਨ ਉਹਨਾਂ ਲਈ ਵੀ ਨਵੀਆਂ ਮੋਟਰਾਂ ਦੀ ਖਰੀਦ ਕੀਤੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਜਲਦ ਹੀ ਪੀਣ ਵਾਲੇ ਪਾਣੀ ਦੀ ਸਮੱਸਿਆ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵਾਰਡ ਵਿੱਚ ਦਿੱਕਤ ਨਹੀਂ ਆਵੇਗੀ। ਬਿਲਕੁਲ ਅੱਜ ਸਾਡੇ 37 ਲੱਖ ਦੀ ਲਾਗਤ ਦੇ ਨਾਲ ਜਿਹੜਾ ਟਾਟਾ ਐਸ ਕੂੜਾ ਕਲੈਕਟ ਕਰਨ ਵਾਲੀਆਂ ਜਿਹੜੀਆਂ ਬੈਂਡਸ ਨੇ ਜਿਹੜੀਆਂ ਉਹ ਲੋਕ ਕਰਪਿਤ ਕੀਤੀਆਂ ਨੇ ਉਹਨਾਂ ਨੂੰ ਹਰੀ ਝੰਡੀ ਜਿਹੜੀ ਦਿੱਤੀ ਗਈ ਹੈ ਨਗਰ ਕੌਂਸਲ ਸੰਗਰੂਰ ਦੇ ਵਿੱਚ। ਔਰ 10 ਜਿਹੜੀਆਂ ਅਸੀਂ ਪਹਿਲਾਂ ਲਈਆਂ ਸੀਗੀਆਂ ਤੇ 5 ਨੂੰ ਅੱਜ ਜਿਹੜੀ ਹਰੀ ਝੰਡੀ ਦਿੱਤੀ ਗਈ ਹੈ। ਅੱਜ ਕੁੱਲ ਮਿਲਾ ਕੇ 15 ਸਾਡੇ ਕੋਲ ਟਾਟਾ ਐਸ ਜਿਹੜੀਆਂ ਹੋ ਗਈਆਂ। ਇਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਕਿ ਬੜੀ ਜਲਦੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ 15 ਅਸੀਂ ਹੋਰ ਲੈ ਲਈਏ ਤਾਂ ਜੋ ਇੱਕ ਔਰਡ ਦੇ ਵਿੱਚ ਅਸੀਂ ਇੱਕ ਜਿਹੜੀ ਟਾਟਾ ਐਸ ਬੈਂਡ ਜਿਹੜੀ ਕੂੜਾ ਕਲੈਕਟ ਕਰਨ ਵਾਲੀ ਅਸੀਂ ਦੇ ਦਈਏ ਜਿਹਦੇ ਨਾਲ ਕਿ ਅੱਜ ਸ਼ਹਿਰ ਦੇ ਵਿੱਚ ਜਿਹੜੀ ਸਾਨੂੰ ਕੂੜੇ ਦੀ ਜਿਹੜੀ ਦਿੱਕਤ ਆ ਰਹੀ ਹੈ ਜਗਾ ਜਗਾ ਦੇ ਉੱਤੇ ਜਿਹੜੇ ਸੈਕੰਡਰੀ ਜਿਹੜੇ ਡੰਪ ਬਣੇ ਹੋਏ ਨੇ ਤੇ ਉਹਨਾਂ ਨੂੰ ਬੜੀ ਜਲਦੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਸੈਕੰਡਰੀ ਡੰਪ ਨੇ ਜਿਹੜੇ ਉਹਨਾਂ ਨੂੰ ਖਤਮ ਕਰਦੀਏ ਉਹ ਤਾਂ ਹੀ ਖਤਮ ਹੋਣਗੇ ਜਦੋਂ ਸਾਡੇ ਕੋਲ ਮਸ਼ੀਨਰੀ ਹੋਗੀ ਮੈਨਪਾਵਰ ਹੋਗੀ ਸੋ ਉਹਦੇ ਵੱਲ ਇੱਕ ਵੱਡਾ ਕਦਮ ਆ ਜਿਹੜਾ ਅੱਜ ਅਸੀਂ ਜਿਹ ਔਰ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਅਸੀਂ ਸੰਗਰੂਰ ਦੇ ਘਟੂ ਘਟ ਅਸੀਂ ਅੱਧਾ ਏਰੀਆ ਜਿਹੜਾ ਸੀ ਜਿਹੜਾ ਇਹ ਸੈਕੰਡਰੀ ਡੰਪ ਨੇ ਜਿਹੜੇ ਉਹਨਾਂ ਤੋਂ ਫ੍ਰੀ ਅਸੀਂ ਜਿਹੜਾ ਕਰ ਲਵਾਂਗੇ ਸੋਦੀ ਜਿਹੜੀ ਵਿਵਸਥਾਬੰਦੀ ਹੈ ਜਿਹੜੀ ਜਿਹੜੀ ਪਲਾਨਿੰਗ ਹੈ ਉਹ ਸਾਰੀ ਹੋ ਚੁੱਕੀ ਆ ਤੇ ਸ਼ਹਿਰ ਇੱਕ ਸਾਫ ਸੁਥਰਾ ਸ਼ਹਿਰ ਜਿਹੜਾ ਬਣਾਉਣ ਦੇ ਲਈ ਜਿਹੜਾ ਉਹ ਕਦਮ ਅਜੜ ਚੁੱਕਿਆ ਹੈ ਉਹਦਾ ਕਾਰਨ ਹੀ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਨੇ ਉਹ ਕੁਝ ਬੀਬੀਆਂ ਵੀ ਨੇ ਵਿੱਚ ਲੇਡੀਆਂ ਹੈਗੀਆਂ ਨੇ ਤਾਂ ਉਹ ਜਦੋਂ ਵੀ ਕੋਈ ਆਪਣੇ ਗਲੀ ਮਲੇ ਦੇ ਵਿੱਚੋਂ ਕੂੜਾ ਕਲੈਕਟ ਕਰਕੇ ਲਿਆਉਂਦੀਆਂ ਨੇ ਗਲੀ 'ਚੋਂ ਲੈ ਕੇ ਆਉਂਦੀਆਂ ਨੇ ਤਾਂ ਕਾਫੀ ਹੈਵੀ ਹੋ ਜਾਂਦਾ ਭਾਰਾ ਹੋ ਜਾਂਦਾ ਤੇ ਉਹਨਾਂ ਨੂੰ ਉਹਨੂੰ ਡੰਪ ਡੰਪ ਦਾ ਕੋਲ ਲੈ ਕੇ ਨਹੀਂ ਜਾ ਸਕਦੇ ਜਿੱਥੇ ਟਰਾਲੀਆਂ ਉਹਨੀਆਂ ਨੇ ਉਹ ਵੀ ਕਾਫੀ ਜਗ੍ਹਾ ਤੇ ਪੁਆਇੰਟ ਬਣੇ ਹੋਏ ਨੇ ਜਿਹਦੇ ਕਰਕੇ ਉਹ ਆਪਣੀ ਜਿਹੜਾ ਕੰਫਰਟ ਦੇਖਦੇ ਹੋਏ ਉਹ ਗਲੀ ਦੇ ਬਾਹਰ ਲੈ ਕੇ ਜਿਹੜਾ ਉਹਨੂੰ ਕੂੜੇ ਨੂੰ ਸੁੱਟ ਲੈਂਦੇ ਨੇ ਉੱਥੋਂ ਕਈ ਵਾਰ ਮੈਂ ਅਸੀਂ ਪਿੱਛੇ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਚੁਕਵਾ ਦੀ ਅਸੀਂ ਚੁਕਵਾਏ ਵੀ ਪਰ ਉੱਥੇ ਪਬਲਿਕ ਦੀ ਹੈਬਿਟ ਇਦਾਂ ਦੀ ਬਣ ਜਾਂਦੀ ਆ ਕੋਈ ਆਇਆ ਐਕਟੀਵਾ ਤੇ ਲਿਆ ਕੇ ਉਹਨਾਂ ਨੇ ਕੂੜਾ ਜਿਹੜਾ ਉੱਥੇ ਸੁੱਟ ਦਿੰਦੇ ਨੇ ਸੋ ਜਿਹਦੇ ਕਰਕੇ ਬਦਬੂ ਗੰਦਗੀ ਤਾਂ ਹੁੰਦੀ ਹੀ ਹੁੰਦੀ ਆ ਨਾਲ ਜਿਹੜੇ ਆਵਾਰਾ ਪਸ਼ੂ ਨੇ ਅੱਜ ਉਹਨਾਂ ਦਾ ਵੀ ਇੱਕ ਵੱਡਾ ਮਸਲਾ ਜਿਹੜਾ ਬਣ ਜਾਂਦਾ ਸੋ ਇਹ Tata Yes ਹਾਉਣ ਦੇ ਨਾਲ ਅਸੀਂ ਜਿਹੜੀ ਮੈਨਪਾਵਰ ਵੀ ਜਿਹੜੀ ਅਸੀਂ ਉਹਨਾਂ ਦੇ ਜੁਆਇਨਿੰਗ ਲੈਟਰ ਵੀ ਹੁਣ ਬੰਡਲ ਨੇ ਉਹਨਾਂ ਦੀ ਟ్రਾਇਲ ਹੋ ਚੁੱਕੀ ਹੈ ਨਾਲ ਹੀ ਅਸੀਂ ਜਿਹੜੇ ਡਰਾਈਵਰ ਨੇ ਜਿਹੜੇ ਇਹਨਾਂ ਨੂੰ ਚਲਾਉਣ ਦੇ ਲਈ ਉਹ ਵੀ ਅਸੀਂ ਨਵੇਂ ਜਿਹੜੇ ਭਰਤੀ ਕਰ ਰਹੇ ਆਂ ਤੇ ਤਾਂ ਜੋ ਜਿਹੜਾ ਇੱਕ ਪ੍ਰੋਪਰ ਮਸ਼ੀਨਰੀ ਦੇ ਨਾਲ ਪ੍ਰੋਪਰ ਮੈਨਪਾਵਰ ਦੇ ਨਾਲ ਜਿਹੜਾ ਕੂੜਾ ਡਾਇਰੈਕਟ ਘਰਾਂ ਦੇ ਵਿੱਚੋਂ ਕਲੈਕਟ ਹੋਵੇ ਤੇ ਸੈਕੰਡਰੀ ਡੰਪ ਨੇ ਜਿਹੜੇ ਉਹ ਟੋਟਲੀ ਖਤਮ ਹੋ ਸਕਣ ਔਰ ਮੈਂ ਸੰਗਰੂਰ ਦੇ ਲੋਕਾਂ ਨਾਲ ਜਿੰਨਾ ਉਹਨਾਂ ਨੇ ਸਾਨੂੰ ਪਿਆਰ ਦਿੱਤਾ ਅੱਜ ਵੀ ਚਾਹੇ ਲੋਕ ਸਭਾ ਚੋਣ ਦੇ ਵਿੱਚ ਬਹੁਤ ਸਾਰੇ ਪਿਆਰ ਸੰਗਰੂਰ ਦੇ ਲੋਕਾਂ ਨੇ ਦਿੱਤਾ ਔਰ ਸਾਡਾ ਜਿਹੜਾ ਲੋਕਾਂ ਨਾਲ ਵਾਅਦਾ ਤੇ ਜਿਹੜਾ ਉਹਨਾਂ ਨੇ ਵਿਸ਼ਵਾਸ ਜਤਾਇਆ ਅਸੀਂ ਬੜੀ ਜਲਦੀ ਸੰਗਰੂਰ ਨੂੰ ਜਿਹੜਾ ਜਿਹੜਾ ਕੂੜੇ ਤੋਂ ਜਿਹੜਾ ਸੈਕੰਡਰੀ ਡੰਪ ਨੇ ਉਹਨਾਂ ਤੋਂ ਫ੍ਰੀ ਜਿਹੜਾ ਅਸੀਂ ਕਰਕੇ ਦਵਾਂਗੇ ਮੇਰੇ ਸਾਹਿਬ ਇੱਕ ਤਾਂ ਗਰ ਗਰਮੀ ਦੇ ਕਾਰਨ ਗਰਮੀ ਲੰਮੀ ਵੀ ਕਾਫੀ ਪੈ ਗਈ ਆ ਉਹਦੇ ਵਿੱਚ ਜਿਹੜੀ ਪਾਣੀ ਦੀ ਕਿੱਲਤ ਤੇ ਪਾਣੀ ਦੀ ਲੋਡ ਜਿਹੜੀ ਉਹ ਕਾਫੀ ਹੱਦ ਤੱਕ ਜਿਹੜੀ ਕਈ ਗੁਣਾ ਵੱਧ ਗਈ ਆ ਜਿਹਦੇ ਕਰਕੇ ਇਹ ਜਿਹੜੀ ਦਿੱਕਤ ਆਈ ਆ ਔਰ ਦੂਸਰਾ ਇਹਦੇ ਹੱਲ ਦੇ ਵੱਲ ਜੇ ਮੈਂ ਗੱਲ ਕਰਾਂ ਤਾਂ ਅਸੀਂ ਜਿਹੜੀਆਂ ਸੱਤ ਜਿਹੜੀਆਂ ਮੋਟਰਾਂ ਨੇ ਸਾਡੀਆਂ ਉਹ 15-15 ਸਾਲ ਪੁਰਾਣੀਆਂ ਨੇ ਜਿਨ੍ਹਾਂ ਨੂੰ ਕਿ ਸੜ ਜਾਂਦੀ ਆ ਫਿਰ ਬੰਨ ਕੇ ਵਿੱਚ ਸੁੱਟਿਆ ਜਾਂਦਾ ਉਹਨਾਂ ਦੀ ਕੈਪੈਸਿਟੀ ਆ ਜਿਹੜੀ ਬਹੁਤ ਘੱਟ ਆ ਤੇ ਇੱਕ ਤਾਂ ਅਸੀਂ ਉਹ ਸੱਤ ਜਿਹੜੀਆਂ ਮੋਟਰਾਂ ਨੇ ਉਹਨਾਂ ਨੂੰ ਰਿਪਲੇਸ ਕਰ ਰਿਆ ਪੰਜ ਨੇ ਜਿਹੜੇ ਮੇਰੇ ਵਾਟਰ ਬਾਕਸ ਦੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਚ ਦੋ ਦਾ ਟੈਂਡਰ ਹੋ ਕੇ ਵਰਕਿੰਗ ਆਰਡਰ ਹੋ ਚੁੱਕੇ ਨੇ ਦੋ ਅਸੀਂ ਉਹ ਸ਼ੁਰੂ ਕਰਾ ਰਿਆ ਦੋ ਦੇ ਟੈਂਡਰ ਲੱਗ ਚੁੱਕੇ ਨੇ ਸੋ ਇੱਕ ਦੀ ਅਜੇ ਸਾਨੂੰ ਜਿਹੜੀ ਲੈਂਡ ਕਲੀਅਰ ਕਰ ਰਿਆ ਅਸੀਂ ਪੰਜ ਜਿਹੜੇ ਨਵੇਂ ਵਾਟਰ ਬਾਕਸ ਦੇ ਪ੍ਰੋਜੈਕਟ ਨੇ ਜਿਹੜੇ ਸੰਗਰੂੜ ਦੇ ਵਿੱਚ ਇਸ ਵਾਰ ਜਿਹੜੇ ਲੱਗ ਰਹੇ ਨੇ ਤੇ ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ ਸਿਆੜ ਦੇ ਵਿੱਚ ਨਹੀਂ ਆਊਗੀ ਜਿਸ ਤਰ੍ਹਾਂ ਮੈਂ ਜਦੋਂ ਚੈੱਕ ਕਰਾਇਆ ਤਾਂ ਐਕਸਟਰਾ ਵੀ ਸਿੱਗੀਆਂ ਉਹ ਜਿਹੜੀਆਂ ਪੁਰਾਣੀਆਂ ਹੀ ਮੋਟਰਾਂ ਸੀ ਜਿਨ੍ਹਾਂ ਤੋਂ ਕੰਮ ਲਿਆ ਜਾਂਦਾ ਸੀਗਾ ਤੇ ਅਸੀਂ ਪਹਿਲਾਂ ਤਾਂ ਚੋਣ ਜਾਬਤੇ ਕਰਕੇ ਅਸੀਂ ਕੋਈ ਐਕਸ਼ਨ ਨਹੀਂ ਲੈ ਸਕੇ ਸੀਗੇ ਸੋ ਚੋਣ ਜਾਬਤੇ ਤੋਂ ਬਾਅਦ ਅਸੀਂ ਨਵੀਆਂ ਮੋਟਰਾਂ ਜਿਹੜੀਆਂ ਪਰਚੇਜ਼ ਕੀਤੀਆਂ ਨੇ ਹੁਣ ਜਿਹੜੀਆਂ ਸਪੇਅਰ ਦੇ ਵਿੱਚ ਨੇ ਉਹ ਵੀ ਸਾਡੀਆਂ ਨਵੀਆਂ ਮੋਟਰਾਂ ਹੋਣਗੀਆਂ ਤੇ ਜਿਹੜੀਆਂ ਪਾ ਰਹੇ ਆ ਅਸੀਂ ਉਹਨਾਂ ਨੂੰ ਉਹ ਵੀ ਜਿਹੜੀਆਂ ਸਾਡੇ ਨਵੇਂ ਮੋਟਰਾਂ ਜਿਹੜੇ ਚੱਲਣਗੀਆਂ